ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da YouTube channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਕਿੰਨਾ ਮੀਂਹ ਪੈ ਸਕਦਾ, ਕਿੱਥੇ ਕਿੱਥੇ ਗੜੇਮਾਰੀ ਹੋ ਸਕਦੀ ਆ, ਹਨੇਰੀ ਝੱਖੜ ਆਉਣ ਦੀ ਸੰਭਾਵਨਾ ਕਿਹੜੇ ਕਿਹੜੇ ਇਲਾਕੇ 'ਚ ਆ। ਇਸ ਤੋਂ ਬਿਨਾਂ ਹਰਿਆਣਾ, ਦਿੱਲੀ, ਰਾਜਸਥਾਨ ਦੇ ਕਿਹੜੇ ਕਿਹੜੇ ਭਾਗਾਂ ਦੇ ਵਿੱਚ ਵਰਖਾ ਹੋਊਗੀ ਤੇ ਨਾਲ ਦੀ ਨਾਲ ਕਿਹੜੇ ਕਿਹੜੇ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਬਰਫ਼ਬਾਰੀ ਹੋਣ ਦੀ ਸੰਭਾਵਨਾ। ਮੀਂਹ ਵਾਲਾ ਸਿਸਟਮ ਲੰਘਣ ਤੋਂ ਬਾਅਦ ਧੁੰਦ, ਕੋਹਰਾ ਤੇ ਕੋਲਡ ਡੇ ਕੰਡੀਸ਼ਨ ਕਿੱਥੇ ਬਣੂਗੀ, ਕਿੰਨੇ ਲੈਵਲ ਦੀ ਬਣੂਗੀ, ਟੈਂਪਰੇਚਰ ਕਿੰਨਾ ਡਾਊਨ ਆਊਗਾ, ਸਾਰਾ ਕੁਝ ਆਪਾਂ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸਵੇਰ ਤੋਂ ਹੀ ਤੇਜ਼ੀ ਨਾਲ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ, ਕਿਉਂਕਿ ਜੰਮੂ ਕਸ਼ਮੀਰ ਨੂੰ ਇੱਕ ਵੈਸਟਰਨ ਡਿਸਟਰਬੈਂਸ ਪ੍ਰਭਾਵਿਤ ਕਰ ਰਿਹਾ ਤੇ ਨਾਲ ਦੀ ਨਾਲ ਇੱਕ ਪ੍ਰੇਰਿਤ ਚੱਕਰਵਾਤ ਆ ਜਿਹੜਾ ਉਹ ਪਾਕਿਸਤਾਨ ਦੇ ਭਾਗਾਂ ਦੇ ਉੱਤੇ ਪੈਦਾ ਹੋ ਗਿਆ। ਉਹਦੇ ਨਾਲ ਹੋਇਆ ਕੀ ਆ, ਅਪਡੇਟ ਕੀ ਹੋਈ ਆ, ਸਵੇਰ ਤੋਂ ਹੀ ਬੱਦਲਵਾਈ ਦਾ ਦੌਰ ਬਣਿਆ ਹੋਇਆ ਤੇ ਧੁੰਦ ਆ ਜਿਹੜੀ ਉਹ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਰਾਤ ਨੂੰ ਅੱਧੀ ਰਾਤ ਤੋਂ ਲੈ ਕੇ ਸਮੁੱਚੇ ਪੰਜਾਬ ਦੇ ਇਲਾਕਿਆਂ ਨੂੰ ਕਵਰ ਕਰੀ ਫਿਰਦੀ ਆ। ਨਾਲ ਦੀ ਨਾਲ ਹਰਿਆਣੇ ਦੇ ਬਹੁਤ ਸਾਰੇ ਇਲਾਕੇ, ਦਿੱਲੀ, ਰਾਜਸਥਾਨ ਦੇ ਕਈ ਇਲਾਕਿਆਂ ਦੇ ਵਿੱਚ ਧੁੰਦ ਆ ਜਿਹੜੀ ਉਹ ਛਾਈ ਹੋਈ ਆ। ਜੇਕਰ ਆਪਾਂ ਗੱਲ ਕਰੀਏ ਬੱਦਲਵਾਈ ਦੀ ਤਾਂ ਇਸ ਵਕਤ ਜਿਸ ਤਰ੍ਹਾਂ ਕਿ ਦੁਪਹਿਰ ਤੋਂ ਬਾਅਦ ਬਾਅਦ ਜੈਸਲਮੇਰ, ਜੋਧਪੁਰ, ਇਹਦੇ ਨਾਲ ਉਦੈਪੁਰ ਅਤੇ ਉਸ ਤੋਂ ਬਾਅਦ ਆ ਬੀਕਾਨੇਰ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਿਆ ਤੇ ਹਲਕੀ ਵਰਖਾ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ। ਚੂਰੂ, ਗੰਗਾਨੇਰ ਨਗਰ ਆ ਜਿਹੜਾ ਤੇ ਨਾਲ ਦੀ ਨਾਲ ਹਨੂਮਾਨਗੜ੍ਹ, ਇਹਨਾਂ ਭਾਗਾਂ ਦੇ ਵਿੱਚ ਵੀ ਬੱਦਲਵਾਈ ਦਾ ਦੌਰ ਆ ਜਿਹੜਾ ਉਹ ਤੇਜ਼ ਹੋਇਆ। ਪੰਜਾਬ ਦੇ ਵਿੱਚ ਵੀ ਬੱਦਲਵਾਈ ਆ ਜਿਹੜੀ ਉਹ ਛਾਈ ਹੋਈ ਆ। ਇਸ ਤੋਂ ਬਿਨਾਂ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਇਹਨਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਚੱਲ ਰਿਹਾ। ਪਾਕਿਸਤਾਨ ਦੇ ਕਈ ਭਾਗਾਂ ਦੇ ਵਿੱਚ ਵਰਖਾ ਜਿਹੜੀ ਹੋ ਰਹੀ ਆ। ਹੁਣ ਇਹ ਸਿਸਟਮ ਦੇ ਨਾਲ ਹੋਣਾ ਕੀ ਆ? ਇਹ ਸਿਸਟਮ ਦੇ ਨਾਲ ਅੱਜ ਰਾਤ ਤੋਂ ਹੀ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਪਹਿਲਾਂ ਸ਼ੁਰੂ ਹੋਊਗਾ ਬਠਿੰਡਾ, ਬਰਨਾਲਾ, ਮੁਕਤਸਰ, ਮਲੋਟ, ਅਬੋਹਰ, ਆਪਣੇ ਫਿਰੋਜ਼ਪੁਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਦੱਖਣ ਪੱਛਮੀ ਇਲਾਕਿਆਂ ਤੋਂ ਬੱਦਲ ਦੀਆਂ ਕਾਰਵਾਈਆਂ ਜਿਹੜੀਆਂ ਉਹ ਸ਼ੁਰੂ ਹੋਣਗੀਆਂ। ਉਸ ਤੋਂ ਬਾਅਦ ਹੌਲੀ ਹੌਲੀ ਮਾਨਸਾ, ਸਿਰਸਾ ਤੇ ਇੱਧਰਲੇ ਪਾਸੇ ਨੂੰ ਸੰਗਰੂਰ, ਫਤਿਹਗੜ੍ਹ ਸਾਹਿਬ, ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂਸ਼ਹਿਰ, ਰੋਪੜ, ਨੰਗਲ ਤੇ ਬਾਕੀ ਸਮੁੱਚੇ ਪੰਜਾਬ ਦੇ ਬਾਕੀ ਜਿੰਨੇ ਭਾਗ ਰਹਿ ਗਏ ਆ, ਮੋਹਾਲੀ, ਚੰਡੀਗੜ੍ਹ ਤੇ ਇਸ ਤੋਂ ਬਿਨਾਂ ਪੰਜਾਬ ਦੇ ਹੋਰ ਵੀ ਜਿਹੜੇ ਜਿਹੜੇ ਇਲਾਕੇ ਆ ਜਿਹੜੇ ਉਹ ਰਹਿ ਗਏ ਆ, ਮੋਗਾ ਹੋ ਗਿਆ, ਜਿਸ ਤਰ੍ਹਾਂ ਲੁਧਿਆਣਾ ਹੋ ਗਿਆ, ਰਾਏਕੋਟ, ਜਗਰਾਉਂ, ਅਹਿਮਦਗੜ੍ਹ, ਮਲੇਰਕੋਟਲਾ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਹੋਣਗੀਆਂ। ਹਲਕੀ ਤੋਂ ਦਰਮਿਆਨੀ ਵਰਖਾ ਹੋ ਸਕਦੀ ਆ, ਕਿਤੇ ਕਿਤੇ ਤੇਜ਼ ਵਰਖਾ ਹੋ ਸਕਦੀ ਆ। ਖਾਸ ਤੌਰ ਤੇ ਪੱਟੀ, ਸੁਲਤਾਨਪੁਰ ਲੋਧੀ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਲੁਧਿਆਣੇ ਦੇ ਨਾਲ ਦੇ ਇਲਾਕੇ ਮਲੇਰਕੋਟਲਾ, ਰਾਏਕੋਟ, ਜਗਰਾਉਂ, ਤੇ ਇਸ ਤੋਂ ਬਿਨਾਂ ਅਨੰਦਪੁਰ ਸਾਹਿਬ, ਰੋਪੜ, ਨੰਗਲ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਤਕੜੀ ਕਾਰਵਾਈ ਹੋ ਸਕਦੀ ਆ। ਕਿਤੇ ਕਿਤੇ ਗੜੇਮਾਰੀ ਵੀ ਹੋ ਸਕਦੀ ਆ, ਨਾਲ ਦੀ ਨਾਲ ਤੇਜ਼ ਹਨੇਰੀ ਝੱਖੜ ਜਾਣੀ ਤੇਜ਼ ਹਵਾਵਾਂ ਵੀ ਚੱਲਣਗੀਆਂ। ਹਰਿਆਣੇ ਦੇ ਹਿਸਾਰ, ਸਿਰਸਾ, ਫਤਿਹਾਬਾਦ, ਚਰਖੀ ਦਾਦਰੀ, ਭਵਾਨੀ, ਉਸ ਤੋਂ ਬਾਅਦ ਰੋਹਤਕ, ਪਾਣੀਪਤ, ਸੋਨੀਪਤ, ਅੰਬਾਲਾ, ਕੁਰੂਕਸ਼ੇਤਰ, ਕਰਨਾਲ, ਜੀਂਦ, ਕੈਂਥਲ, ਦਿੱਲੀ ਦੇ ਬਹੁਤ ਸਾਰੇ ਭਾਗ, ਗੁਰੂਗ੍ਰਾਮ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਚਮਕ ਵਾਲੇ ਬੱਦਲ ਬਣ ਕੇ ਆਪਣੀਆਂ ਕਾਰਵਾਈਆਂ ਕਰਨਗੇ। ਨਾਲ ਦੀ ਨਾਲ ਰਾਜਸਥਾਨ ਦੇ ਜਿਹੜੇ ਆ ਜੈਸਲਮੇਰ, ਜੋਧਪੁਰ, ਉਦੈਪੁਰ, ਫਲੌਦੀ, ਉਸ ਤੋਂ ਬਾਅਦ ਚੂਰੂ, ਬੀਕਾਨੇਰ, ਗੰਗਾਨਗਰ, ਹਨੂਮਾਨਗੜ੍ਹ, ਜੈਪੁਰ ਦੇ ਕੁਝ ਭਾਗ, ਅਜਮੇਰ ਤੇ ਹਰਿਆਣੇ ਦੇ ਨਾਲ ਲੱਗਦੇ ਜਿਹੜੇ ਇਲਾਕੇ ਆ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਜਾਣੀ ਪੱਛਮੀ, ਉੱਤਰੀ ਤੇ ਕੁਝ ਭਾਗ ਸੈਂਟਰ ਦੇ ਜਿਹੜੇ ਰਾਜਸਥਾਨ ਦੇ, ਇਹਨਾਂ ਭਾਗਾਂ 'ਚ ਗਰਜ ਚਮਕ ਨਾਲ ਹਲਕੀ ਵਰਖਾ ਹੋ ਸਕਦੀ ਹੈ, ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਜਿਹੜਾ ਪੱਛਮੀ ਉੱਤਰ ਪ੍ਰਦੇਸ਼ ਆ, ਇੱਥੇ ਥੋੜ੍ਹੀ ਬਹੁਤ ਵਰਖਾ ਹੋ ਸਕਦੀ ਆ, ਜ਼ਿਆਦਾ ਵਰਖਾ ਦੀ ਸੰਭਾਵਨਾ ਘੱਟ ਆ। ਜੰਮੂ ਕਸ਼ਮੀਰ ਦੇ ਉਚੇਰੇ ਪਹਾੜੀ ਇਲਾਕੇ ਤੇ ਜੰਮੂ ਏਰੀਆ ਦੇ ਵਿੱਚ ਜ਼ਬਰਦਸਤ ਵਰਖਾ ਤੇ ਬਰਫ਼ਬਾਰੀ ਹੋਊਗੀ। ਹਿਮਾਚਲ ਦੇ ਵੀ ਮਨਾਲੀ, ਕੁੱਲੂ, ਉਸ ਤੋਂ ਉੱਪਰਲੇ ਜਿੰਨੇ ਇਲਾਕੇ ਆ ਉਹਨਾਂ 'ਚ ਬਰਫ਼ਬਾਰੀ ਹੋ ਸਕਦੀ ਹੈ ਜ਼ਬਰਦਸਤ। ਉੱਤਰਾਖੰਡ ਦੇ ਵੀ ਕੁਝ ਭਾਗਾਂ ਦੇ ਵਿੱਚ ਬਰਫ਼ਬਾਰੀ ਤੇ ਹਲਕੀ ਵਰਖਾ ਹੋਣ ਦੀ ਸੰਭਾਵਨਾ ਜਿਹੜੀ ਉਹ ਬਣੀ ਹੋਈ ਆ। ਸਿਸਟਮ ਆ ਜਿਹੜਾ ਉਹ ਪਹਿਲਾ ਸਾਲ ਦਾ ਨਵਾਂ ਸਟਰੋਂਗ Western disturbance ਆ, ਜਿਹਦੇ ਕਰਕੇ ਇੰਨੇ ਭਾਗ ਆ ਜਿਹੜੇ ਉਹ ਕਵਰ ਹੋ ਰਹੇ ਆ। ਗੁਜਰਾਤ ਦੇ ਵੀ ਕੁਝ ਭਾਗਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ ਹੋ ਸਕਦੀ ਆ, ਉਹਨਾਂ ਹਲਕੀ ਬੂੰਦਾਬਾਂਦੀ ਹੋ ਸਕਦੀ ਆ। ਪਾਕਿਸਤਾਨ ਦੇ ਬਹੁਤ ਸਾਰੇ ਭਾਗਾਂ 'ਚ ਵਰਖਾ ਹੋਣ ਦੀ ਸੰਭਾਵਨਾ ਬਣੀ ਹੋਈ ਆ। ਇੰਨੀ ਕੁ ਅਪਡੇਟ ਆ ਜਿਹੜੀ ਉਹ 1 ਤਰੀਕ ਦੀ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਆ। 2 ਤਰੀਕ ਨੂੰ ਧੁੰਦ ਦਾ ਜ਼ਬਰਦਸਤ ਦੌਰ ਆ ਜਿਹੜਾ ਉਹ ਜਾਰੀ ਰਹੂਗਾ। ਨਾਲ ਦੀ ਨਾਲ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਵੀ ਚੱਲਣਗੀਆਂ, ਪੂਰੇ ਉੱਤਰ ਭਾਰਤ ਨੂੰ ਪ੍ਰਭਾਵਿਤ ਕਰਨਗੀਆਂ। ਪੰਜਾਬ ਦੇ ਵਿੱਚ ਜ਼ਬਰਦਸਤ ਧੁੰਦ ਪੈ ਸਕਦੀ ਆ 2 ਤਰੀਕ ਨੂੰ, ਬੱਦਲਵਾਈ ਵੀ ਉੱਤੇ ਕੁਝ ਖੇਤਰਾਂ 'ਚ ਰਹਿ ਸਕਦੀ ਆ। ਉਸ ਤੋਂ ਬਾਅਦ 3-4 ਡਿਗਰੀ ਤੋਂ ਟੈਂਪਰੇਚਰ ਹੋਰ ਡਾਊਨ ਹੋਊਗਾ ਤੇ ਠੰਡ ਆ ਜਿਹੜੀ ਹੋਰ ਜਕੜੂਗੀ ਤੇ ਕੋਲਡ ਡੇ ਕੰਡੀਸ਼ਨ ਵੀ ਬਣ ਸਕਦੀ ਹੈ ਜੇਕਰ ਧੁੰਦ ਆ ਜਿਹੜੀ ਕੋਹਰਾ ਬਣ ਕੇ ਉੱਪਰ ਛਾ ਗਈ। ਤੇ ਉਸ ਤੋਂ ਬਾਅਦ ਆ ਜਿਹੜੀ ਠੰਡ ਆ ਜ਼ੋਰਦਾਰ ਤਰੀਕੇ ਨਾਲ ਪੰਜਾਬ, ਹਰਿਆਣਾ, ਦਿੱਲੀ, ਰਾਜਸਥਾਨ ਦੇ ਕਈ ਭਾਗਾਂ 'ਚ, ਉੱਤਰ ਪ੍ਰਦੇਸ਼, ਜੰਮੂ, ਹਿਮਾਚਲ, ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਠੰਡ ਪੈਣ ਦੀ ਸੰਭਾਵਨਾ ਜਿਹੜੀ ਉਹ ਬਣ ਰਹੀ ਆ ਆਉਣ ਵਾਲੇ ਮੀਂਹ ਤੋਂ ਬਾਅਦ 5 ਤੋਂ 7 ਦਿਨ। ਜਿਵੇਂ ਜਿਵੇਂ ਦਿਨ ਅੱਗੇ ਵਧਣਗੇ ਟੈਂਪਰੇਚਰ ਹੋਰ ਡਾਊਨ ਹੋਊਗਾ, ਯਾਨੀ ਕਿ 1-2 ਡਿਗਰੀ ਤੱਕ ਟੈਂਪਰੇਚਰ ਆ ਜਿਹੜਾ ਆਉਣ ਦੀ ਪੂਰੀ ਪੂਰੀ ਸੰਭਾਵਨਾ ਬਣ ਰਹੀ ਆ। ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਵੀਡੀਓ ਵਧੀਆ ਲੱਗੀ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ YouTube channel ਤੇ Facebook page ਨੂੰ ਫੋਲੋ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।